ਅਕਾਲ ਪੁਰਖ waheguru ਜੀ ਨੇ ਆਪਣੇ ਹੁਕਮ ਵਿੱਚ ਸਾਰੀ ਸ੍ਰਿਸ਼ਟੀ ਨੂੰ ਜਦੋਂ ਪੈਦਾ ਕੀਤਾ, ਪੈਦਾਇਸ਼ ਕਰਨ ਲੱਗਿਆਂ ਜਨਮ ਤੋਂ ਪਹਿਲਾਂ ਰੱਬ ਨੇ ਮੌਤ ਲਿਖੀ। ਆਪਣੀ ਜ਼ਿੰਦਗੀ ਦਾ ਜਿਹੜਾ ਲਾਈਫ ਮੈਪ ਹੈ ਨਾ, ਜਿਹਨੂੰ ਆਪਾਂ ਜ਼ਿੰਦਗੀ ਦਾ ਨਕਸ਼ਾ ਕਹਿੰਦੇ ਕਿ ਕਿੱਥੇ ਜਨਮ ਲੈਣਾ, ਕਿੰਨਾ ਆਪਾਂ ਸੰਸਾਰਿਕ ਤੌਰ ਤੇ ਬੰਦੇ ਨੇ ਤਰੱਕੀ ਕਰਨੀ ਹੈ, ਕਿੰਨੇ ਬੱਚੇ ਹੋਣਗੇ, ਕਿੰਨਾ ਕਾਰੋਬਾਰ ਹੋਏਗਾ, ਸਾਰਾ ਕੁਝ ਲਿਖਣ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ, ਰੱਬ ਨੇ ਲਿਖਣਾ ਪਤਾ ਕਿੱਥੋਂ ਸ਼ੁਰੂ ਕੀਤਾ ਕਿ ਇਹ ਬੰਦਾ ਦੁਨੀਆ ਤੋਂ ਵਾਪਸ ਕਦੋਂ ਆਏਗਾ। ਆਪਾਂ ਜਿੰਨੇ ਵੀ ਬੈਠੇ ਆ, ਇਹ ਸੰਸਾਰ ਦੀ ਸਚਾਈ ਹੈ। ਰੱਬ ਨੇ ਲਾਈਫ ਮੈਪ, ਜ਼ਿੰਦਗੀ ਦਾ ਨਕਸ਼ਾ, ਲੇਖ ਕਰਮ ਲਿਖਣ ਤੋਂ ਪਹਿਲਾਂ ਸ਼ੁਰੂਆਤ ਇੱਥੋਂ ਕੀਤੀ ਕਿ ਬੰਦਾ ਵਾਪਸ ਕਦੋਂ ਆਏਗਾ ਦੁਨੀਆ ਤੋਂ। ਭਾਵ ਮੌਤ ਤੋਂ, ਮਰਨ ਤੋਂ ਰੱਬ ਨੇ ਸੰਸਾਰ ਸ਼ੁਰੂ ਕੀਤਾ। ਇਹਨੂੰ ਮਹਾਰਾਜ ਕਹਿੰਦੇ ਮਰਨ ਲਿਖਾਏ ਮੰਡਲ ਮੈਂ ਆਏ, ਜੀਵਨ ਸਾਜੈ ਮਾਈ। ਰੱਬ ਨੇ ਜੀਵਨ ਬਾਅਦ ਵਿੱਚ ਆਪਣਾ ਸਾਰਾ ਸਾਜਿਆ, ਪਹਿਲਾਂ ਉਹਨੇ ਸ਼ੁਰੂਆਤ ਕੀਤੀ ਮਰਨ ਤੋਂ ਕਿ ਬੰਦਾ ਮਰੇਗਾ ਕਦੋਂ ਦੁਨੀਆ ਤੋਂ, ਵਾਪਸ ਕਦੋਂ ਆਏਗਾ। ਕਦੇ ਵੀ ਤੁਸੀਂ ਵੇਖਿਓ ਬਾਹਰ ਫੋਰਨ ਕੰਟਰੀ ਵਿੱਚ, ਵਿਦੇਸ਼ਾਂ 'ਚ ਜਾਂਦੇ ਹੋ, ਜਦੋਂ ਤੁਹਾਨੂੰ ਉਹ ਕੰਟਰੀ ਵਾਲੇ ਵੀਜ਼ਾ ਦਿੰਦੇ ਨਾ, ਉਹ ਪੁੱਛਦੇ ਆ ਵੀ ਕਿੰਨਾ ਚਿਰ ਰਹਿਣਾ, ਤੁਹਾਡੇ ਕੋਲੋਂ ਸਵਾਲ ਕੀਤਾ ਜਾਂਦਾ ਹੈ। ਤੁਸੀਂ ਆਪਣੇ ਰਿਸ਼ਤੇਦਾਰ ਨੂੰ ਮਿਲਣ ਚੱਲੇ ਹੋ ਜਾਂ ਕਿਸੇ ਵੀ ਕੰਮ ਕਿਸੇ ਦੇਸ਼ ਵਿੱਚ ਜਾਣਾ ਹੈ, ਤਾਂ ਪਹਿਲਾਂ ਉਹ ਵੀਜ਼ਾ ਦੇਣ ਲੱਗੇ ਆਪਣੀ ਕੰਟਰੀ ਤੋਂ ਪੁੱਛਦੇ ਆ ਕਿੰਨਾ ਚਿਰ ਰਹੋਗੇ ਤੁਸੀਂ। ਜਦੋਂ ਤੁਸੀਂ ਉਸ ਕੰਟਰੀ ਵਿੱਚ ਉਤਰੋਗੇ, ਉਦੋਂ ਵੀ ਇਮੀਗ੍ਰੇਸ਼ਨ ਕਰਨ ਲੱਗਿਆਂ ਉਹ ਪੁੱਛਦੇ ਆ ਵਾਪਸ ਕਦੋਂ ਜਾਣਾ ਹੈ, ਰਿਟਰਨ ਟਿਕਟ ਦਿਖਾਓ। ਤਾਈਓ ਲੋਕ ਰਿਟਰਨ ਟਿਕਟ ਲੈ ਕੇ ਜਾਂਦੇ ਨੇ ਕਿ ਵਾਪਸੀ ਦੀ ਟਿਕਟ ਦਿਖਾਓ ਕਦੋਂ। ਇਸ ਤਰ੍ਹਾਂ ਅਕਾਲ ਪੁਰਖ waheguru ਨੇ ਸ੍ਰਿਸ਼ਟੀ ਸਾਜਣ ਲੱਗਿਆਂ ਹਰ ਇੱਕ ਜੀਵ ਦਾ ਪਹਿਲਾਂ ਵਾਪਸੀ ਦਾ ਦਿਨ ਲਿਖਿਆ ਕਿ ਮਰਨ ਕਦੋਂ ਹੋਏਗਾ, ਵਾਪਸ ਕਦੋਂ ਜਾਏਗਾ, ਬਾਕੀ ਸਾਰਾ ਕੁਝ ਬਾਅਦ ਵਿੱਚ ਲਿਖਿਆ। ਇਹਨੂੰ ਮਹਾਰਾਜ ਕਹਿੰਦੇ ਮਰਨ ਲਿਖਾਏ ਮੰਡਲ ਮੈਂ ਆਏ, ਜੀਵਨ ਸਾਜੈ ਮਾਹੀ। ਭਾਈ ਰੱਬ ਨੇ ਸਭ ਤੋਂ ਪਹਿਲਾਂ ਮਰਨ ਲਿਖਿਆ। ਹੁਣ ਸਵਾਲ ਪੈਦਾ ਹੁੰਦਾ ਕੀ ਮਰਨਾ ਜ਼ਰੂਰੀ ਕਿਉਂ ਹੈ? ਇਹਨੂੰ ਮਹਾਰਾਜ ਕਹਿੰਦੇ ਸਭਨਾ ਮਰਨਾ ਆਇਆ, ਆਇਆ ਦਾ ਅਰਥ ਜ਼ਰੂਰੀ। ਕਹਿੰਦੇ ਭਾਈ ਸਾਰਿਆਂ ਦਾ ਦੁਨੀਆ ਤੇ ਮਰਨਾ ਜ਼ਰੂਰੀ ਹੈ। ਪਤਾ ਕਿਉਂ?
ਮੰਨ ਲਓ ਕਿਸੇ ਦੀ ਮੌਤ ਹੀ ਨਾ ਹੋਵੇ ਦੁਨੀਆ 'ਚ, ਮੰਨ ਲਓ ਕਿ ਜਿਹੜੇ ਬੰਦੇ ਨੇ ਜਨਮ ਲਿਆ ਉਹਦੀ ਕਦੇ ਮੌਤ ਨਾ ਹੋਵੇ, ਤਾਂ ਹੁਣ ਤੱਕ ਕਿੰਨੇ ਬਜ਼ੁਰਗ, ਦਾਦੇ ਪੜਦਾਦੇ, ਨੱਕੜ ਦਾਦੇ, ਦੋ ਦੋ ਤਿੰਨ ਤਿੰਨ ਚਾਰ ਛੇ ਸੌ ਸਾਲ ਦੀਆਂ ਉਮਰਾਂ ਦੇ ਬਜ਼ੁਰਗ ਘਰ ਵਿੱਚ ਮੰਜੇ ਪਏ ਹੋਣਗੇ। ਇਹ ਸੰਸਾਰ ਨਰਕ ਬਣ ਜਾਏਗਾ। ਘਰ ਵਿੱਚ ਇੱਕ ਬਜ਼ੁਰਗ ਬਿਮਾਰ ਹੋਵੇ ਨਾ, ਉਹਨੂੰ ਸਾਰੇ ਪਰਿਵਾਰ ਲਈ ਸਾਂਭਣਾ ਔਖਾ ਹੋ ਜਾਂਦਾ। ਮੰਨ ਲਓ ਕਿਸੇ ਦੀ ਮੌਤ ਹੀ ਨਾ ਹੋਵੇ, ਕੋਈ ਪੰਜ ਪੰਜ ਛੇ ਛੇ ਸੌ ਸਾਲ, ਹਜ਼ਾਰ ਹਜ਼ਾਰ ਸਾਲ ਏਦਾਂ ਹੀ ਸਰੀਰ ਪਏ ਰਹਿਣ, ਤਾਂ ਫਿਰ ਤਾਂ ਸੰਸਾਰ ਦਾ ਰੂਪ ਹੀ ਕੁਝ ਹੋਰ ਹੋ ਜਾਏਗਾ। ਇਹਨੂੰ ਮਹਾਰਾਜ ਕਹਿੰਦੇ ਭਾਈ ਇਹ ਰੱਬ ਨੇ ਰੀਤ ਬਣਾਈ ਹੈ। ਸਭ ਤੋਂ ਪਹਿਲਾਂ ਰੱਬ ਨੇ ਜੀਵਨ ਦੀ ਸ਼ੁਰੂਆਤ ਹੀ ਇੱਥੋਂ ਕੀਤੀ ਹੈ ਕਿ ਮਰਨ ਲਿਖਾਏ ਮੰਡਲ ਮੈਂ ਆਏ, ਜੀਵਨ ਸਾਜੈ ਮਾਈ। ਤਿੰਨ ਤਰ੍ਹਾਂ ਦੀ katha ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਆਈ। ਮਰਨ ਤੋਂ ਪਹਿਲਾਂ ਕੀ ਹੈ, ਜਨਮ ਤੋਂ ਮਰਨ ਤੱਕ ਕੀ ਹੈ, ਮਰਨ ਤੋਂ ਬਾਅਦ ਕੀ ਹੋਣਾ ਹੈ। ਇਸ ਸੰਸਾਰ ਵਿੱਚ ਬੰਦਾ ਮਰਨ ਲਿਖਾ ਕੇ ਆਇਆ ਹੈ। ਔਰ ਸਾਧ ਸੰਗਤ, ਸਭ ਤੋਂ ਜ਼ਰੂਰੀ ਗੱਲ ਕਿ ਮਰਨ ਹੀ ਬੰਦੇ ਨੂੰ ਭੁੱਲ ਜਾਂਦਾ ਹੈ। ਇਹਨੂੰ ਪਾਤਸ਼ਾਹ ਨੇ ਬਾਣੀ ਅੰਦਰ ਕਿਹਾ, ਇਹੀ ਰੱਬ ਨੇ ਕਮਾਇਆ ਪੈਦਾ ਕੀਤੀ ਹੈ। ਭਾਈ ਸੰਸਾਰ ਵਿੱਚ ਮੋਹ ਰੱਬ ਨੇ ਇੰਨਾ ਗੂੜ੍ਹਾ ਰੱਖ ਦਿੱਤਾ ਹੈ ਕਿ ਜਿਹੜਾ ਸੰਸਾਰ ਵਿੱਚ ਜਨਮ ਲੈਂਦਾ ਉਹਨੂੰ ਸਭ ਤੋਂ ਪਹਿਲਾਂ ਮਰਨਾ ਭੁੱਲਦਾ ਔਰ ਸਭ ਤੋਂ ਜ਼ਿਆਦਾ ਮਰਨ ਤੋਂ ਬੰਦਾ ਡਰਦਾ। ਸਭ ਤੋਂ ਪਹਿਲਾਂ ਜੇ ਕੋਈ ਚੀਜ਼ ਭੁੱਲਦੀ ਹੈ, ਮੋਹ ਮਾਇਆ ਵਿੱਚ ਸਿਰਫ ਜਾਣਾ, ਦੁਨੀਆ ਤੋਂ ਮਰਨਾ ਭੁੱਲ ਜਾਂਦਾ ਬੰਦੇ। ਇਹਨੂੰ ਪਾਤਸ਼ਾਹ ਨੇ ਬਾਣੀ ਅੰਦਰ ਬਚਨ ਕਹੇ, ਕਹਿੰਦੇ ਭਾਈ ਮਰਨਾ ਵੀ ਭਾਣਾ ਹੈ, ਭਾਵ ਰੱਬ ਦਾ ਹੁਕਮ ਹੈ, ਔਰ ਸੰਸਾਰ ਤੇ ਆਉਣਾ ਵੀ ਉਹਦਾ ਭਾਣਾ ਹੀ ਹੈ। ਉਹਦੇ ਭਾਣੇ ਤੋਂ ਬਗੈਰ, ਹੁਕਮ ਤੋਂ ਬਗੈਰ ਕੋਈ ਆ ਵੀ ਨਹੀਂ ਸਕਦਾ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਪਾਤਸ਼ਾਹ ਨੇ ਮੌਤ ਦੇ ਵਿਸ਼ੇ ਉੱਤੇ ਬਹੁਤ ਸ਼ਬਦ ਉਚਾਰਨ ਕੀਤੇ, ਤਾਂ ਜੋ ਕਿਸੇ ਤਰ੍ਹਾਂ ਦਾ ਕੋਈ ਭੁਲੇਖਾ ਨਾ ਸਾਨੂੰ ਰਹਿ ਜਾਏ। ਪਾਤਸ਼ਾਹ ਨੇ ਬਚਨ ਕਹੇ ਬਾਣੀ ਅੰਦਰ, ਕਹਿੰਦੇ ਸਰੀਰ ਤੇ ਆਤਮਾ ਦੋ ਚੀਜ਼ਾਂ ਅਲੱਗ-ਅਲੱਗ ਨੇ। ਇੱਕ ਆਪਣਾ ਸਰੀਰ, ਇੱਕ ਸਰੀਰ ਵਿੱਚ ਕੰਮ ਕਰਨ ਵਾਲੀ ਆਤਮਾ। ਸਰੀਰ ਵਿੱਚੋਂ ਆਤਮਾ ਨਿਕਲ ਜਾਂਦੀ ਹੈ। ਸਰੀਰ ਜਦੋਂ ਆਤਮਾ ਤੋਂ ਬਗੈਰ ਖਾਲੀ ਹੋ ਜਾਂਦਾ ਹੈ, ਉਹਨੂੰ ਦੁਨੀਆ ਦੇ ਲੋਕ ਕਹਿੰਦੇ ਨੇ ਇਹਦੀ ਡੈਥ ਹੋ ਗਈ, ਭਾਵ ਮੌਤ ਹੋ ਗਈ। ਜਿੰਨੀ ਦੇਰ ਆਤਮਾ ਸਰੀਰ ਵਿੱਚ ਹੈ, ਉਨੀ ਦੇਰ ਸਰੀਰ ਦੀ ਸੰਸਾਰ ਵਿੱਚ ਕਦਰ ਹੈ, ਉਨੀ ਦੇਰ ਸਰੀਰ ਦੇ ਸੰਸਾਰ ਵਿੱਚ ਰਿਸ਼ਤੇ ਨੇ। ਜਦੋਂ ਆਤਮਾ ਸਰੀਰ ਤੋਂ ਚਲੀ ਜਾਏ, ਇਹਦਾ ਕੋਈ ਰਿਸ਼ਤਾ ਨਹੀਂ ਦੁਨੀਆ 'ਚ।
ਬਹੁਤੀ ਦੇਰ ਸਰੀਰ ਨੂੰ ਫਿਰ ਘਰ 'ਚ ਰੱਖਿਆ ਨਹੀਂ ਜਾ ਸਕਦਾ। ਬਿਮਾਰ ਸਰੀਰ ਰੱਖਿਆ ਜਾ ਸਕਦਾ, ਪਰ ਜਦੋਂ ਸਰੀਰ ਚੋਂ ਆਤਮਾ ਨਿਕਲ ਜਾਏ ਉਦੋਂ ਸਰੀਰ ਨੂੰ ਕੋਈ ਆਪਣੇ ਘਰ 'ਚ ਨਹੀਂ ਰੱਖਦਾ। ਆਤਮਾ ਸਰੀਰ ਚੋਂ ਚਲੀ ਜਾਏ, ਫਿਰ ਪਾਤਸ਼ਾਹ ਕਹਿੰਦੇ ਭਾਈ ਤੇਰੇ ਸਾਰੇ ਰਿਸ਼ਤੇ ਦੁਨੀਆ 'ਚ ਖਤਮ ਹੋ ਗਏ। ਆਤਮਾ ਕਰਕੇ ਹੀ ਦੁਨੀਆ ਵਿੱਚ ਰਿਸ਼ਤੇ ਨੇ ਸਰੀਰ ਦੇ। ਪਾਤਸ਼ਾਹ ਬਾਣੀ ਅੰਦਰ ਬਚਨ ਕਹਿੰਦੇ, ਮਾਰੂ ਮਹੱਲਾ ਪੰਜਵਾਂ, ਸੰਗੀ ਜੋਗੀ ਨਾਰ ਲਪਟਾਣੀ, ਉਰਜ ਰਹੀ ਰੰਗ ਰਸਮਾਣੀ, ਕਿਰਤ ਸੰਜੋਗੀ ਭੈ ਕਤਰਾ, ਕਰਤੇ ਭੋਗ ਬਿਲਾਸਾ। ਧੰਨ ਕੈ ਤੂੰ ਵਸ ਮੈਂ ਨਾਲੇ, ਪ੍ਰਿਆ ਸੁਖ ਵਾਸੀ ਬਾਲ ਗੋਪਾਲੇ। ਤੁਝੇ ਬਿਨਾ ਹੋ ਕਿਤ ਹੀ ਨ ਲੇਖੈ, ਬਚਨ ਦੇ ਛੋੜ ਨ ਜਾਸਾ। ਕਹਿੰਦੇ ਸਰੀਰ ਨੇ ਆਤਮਾ ਨੂੰ ਕਿਹਾ, ਆਤਮਾ ਮੇਰੇ ਨਾਲ ਵਾਅਦਾ ਕਰ, ਥੋੜੇ ਸਾਲ ਸਰੀਰ ਛੱਡ ਕੇ ਨਾ ਜਾਈਂ। ਕਿਉਂ? ਆਤਮਾ ਤੋਂ ਬਗੈਰ ਸਰੀਰ ਦਾ ਕੋਈ ਦੁਨੀਆ ਵਿੱਚ ਰਿਸ਼ਤਾ ਨਹੀਂ। ਆਪਾਂ ਸਾਰੇ ਸੰਸਾਰ ਵਿੱਚ ਰਹਿੰਦੇ ਆ, ਤੁਹਾਡਾ ਤਜਰਬਾ ਰਹਿਣਾ। ਜਦੋਂ ਬੰਦੇ ਦੇ ਸਰੀਰ ਤੋਂ ਆਤਮਾ ਨਿਕਲ ਗਿਆ, ਉਹਨੂੰ ਡਾਕਟਰਾਂ ਨੇ ਡਿਕਲੇਅਰ ਕਰਤਾ ਡੈਥ, ਕਿ ਭਾਵ ਬੰਦਾ ਮਰ ਗਿਆ। ਉਸ ਤੋਂ ਬਾਅਦ ਆਪਾਂ ਸਾਰੇ ਰਿਸ਼ਤੇਦਾਰਾਂ ਨੂੰ ਫੋਨ ਕਰਦੇ ਹਾਂ। ਅੱਛਾ, ਜਦੋਂ ਕਿਸੇ ਨੂੰ ਫੋਨ ਕਰੋ, ਮੋਹਰਿਓਂ ਜਵਾਬ ਕੀ ਮਿਲਦਾ? ਕਦੇ ਸੋਚ ਕੇ ਵੇਖਿਓ। ਜਦੋਂ ਸਰੀਰ ਚੋਂ ਆਤਮਾ ਨਿਕਲ ਗਿਆ, ਡੈਥ ਹੋ ਗਈ, ਉਸ ਤੋਂ ਬਾਅਦ ਆਪਾਂ ਰਿਸ਼ਤੇਦਾਰਾਂ ਨੂੰ ਫੋਨ ਕਰੀਦਾ ਕਿ ਆਹ ਭਾਣਾ ਵਰਤ ਗਿਆ ਜੀ, ਇਦਾਂ ਹੋ ਗਿਆ। ਮੋਹਰਿਓਂ ਜਵਾਬ ਕੀ ਮਿਲਦਾ? ਸਾਰਿਆਂ ਦਾ ਇੱਕੋ ਹੀ ਜਵਾਬ ਹੁੰਦਾ, ਸੰਸਕਾਰ ਦਾ ਕਦੋਂ ਟਾਈਮ ਰੱਖਿਆ, ਸੰਸਕਾਰ ਕਿੰਨੇ ਵਜੇ ਕਰਨਾ ਜੀ, ਸੰਸਕਾਰ ਕਿੰਨੇ ਵਜੇ ਹੋਣਾ। ਹਰ ਇੱਕ ਬੰਦੇ ਦਾ ਹੀ ਉਹ ਸਵਾਲ ਮੋਹਰਿਓਂ ਹੋਏਗਾ ਕਿ ਸੰਸਕਾਰ ਕਿੰਨੇ ਵਜੇ ਰੱਖਿਆ। ਇਹਦਾ ਮਤਲਬ ਸਰੀਰ ਹੁਣ ਘਰ ਵਿੱਚ ਰੱਖਿਆ ਨਹੀਂ ਜਾ ਸਕਦਾ। ਜਿੰਨੀ ਦੇਰ ਸਰੀਰ ਵਿੱਚ ਆਤਮਾ ਹੈ, ਇਹਨੂੰ ਘਰ ਵਿੱਚ ਰੱਖਿਆ ਜਾਂਦਾ ਹੈ। ਜਦੋਂ ਸਰੀਰ ਚੋਂ ਆਤਮਾ ਚਲੀ ਜਾਏ, ਇਹਨੂੰ ਹਜ਼ੂਰ ਕਹਿੰਦੇ ਕੱਢੋ ਕੱਢੋ ਹੋਈ। ਹਰ ਬੰਦਾ ਇਹ ਪੁੱਛਦਾ ਕਦੋਂ ਲੈ ਕੇ ਜਾਣਾ। ਬਹੁਤੀ ਵਾਰ ਤਾਂ ਸ਼ਮਸ਼ਾਨ ਘਾਟ ਦਾ ਹੀ ਟਾਈਮ ਪੁੱਛਿਆ ਜਾਂਦਾ ਵੀ ਉੱਥੇ ਕਿੰਨੇ ਵਜੇ ਪਹੁੰਚਣਾ। ਇਹ ਸਰੀਰ ਦਾ ਰਿਸ਼ਤਾ ਉਨੀ ਦੇਰ ਹੈ ਜਿੰਨੀ ਦੇਰ ਸਰੀਰ ਵਿੱਚ ਆਤਮਾ ਹੈ। ਆਤਮਾ ਜਿਹੜਾ ਹੈ ਉਹ ਸਿੱਧਾ ਪਰਮਾਤਮਾ ਨੇ ਸਰੀਰ 'ਚ ਪਾਇਆ ਹੈ। ਸਰੀਰ ਰੱਬ ਨੇ ਬਣਾਇਆ ਜ਼ਰੂਰ ਹੈ, ਪਰ ਸਰੀਰ ਸੰਸਾਰ ਦੇ ਪੰਜ ਤੱਤਾਂ ਤੋਂ ਬਣਿਆ ਹੈ। ਆਤਮਾ ਸਿੱਧਾ ਅਕਾਲ ਪੁਰਖ ਰੱਬ ਨੇ ਪਾਇਆ, ਉਹ ਕਿਸੇ ਤੋਂ ਪੈਦਾ ਨਹੀਂ ਹੁੰਦੀ। ਇਹਨੂੰ ਮਹਾਰਾਜ ਕਹਿੰਦੇ ਪਾਂਚ ਤੱਤ ਕੋ ਤਨ ਰਚਿਓ,
ਜਨੋ ਚਤਰ ਸੁਜਾਨ,
ਉਹ ਭਾਈ ਸਿਆਣੇ ਬੰਦਿਓ, ਇਹ ਗੱਲ ਸਮਝੋ ਕਿ ਪੰਜ ਤੱਤਾਂ ਦਾ ਸਰੀਰ ਬਣਿਆ, ਪਰ ਸਰੀਰ ਵਿੱਚ ਆਤਮਾ ਸਿੱਧਾ ਰੱਬ ਨੇ ਪਾਇਆ। ਉਹਦੇ ਹੁਕਮ ਤੋਂ ਬਗੈਰ ਨਾ ਕੋਈ ਆਤਮਾ ਪਾ ਸਕਦਾ, ਨਾ ਸਰੀਰ ਚੋਂ ਆਤਮਾ ਕੋਈ ਕੱਢ ਸਕਦਾ। ਉਹਦੇ ਹੁਕਮ ਵਿੱਚ ਆਤਮਾ ਪਿਆ, ਔਰ ਜਦੋਂ ਸਰੀਰ ਵਿੱਚ ਆਤਮਾ ਪ੍ਰਵੇਸ਼ ਕਰਦੀ ਹੈ, ਉਸ ਵਕਤ ਦਾ ਕਿਸੇ ਨੂੰ ਕੋਈ ਪਤਾ ਨਹੀਂ ਕਿ ਕਦੋਂ ਸਰੀਰ ਵਿੱਚ ਆਤਮਾ ਨੇ ਪ੍ਰਵੇਸ਼ ਕੀਤਾ ਔਰ ਮਾਤਾ ਦੇ ਗਰਭ ਵਿੱਚੋਂ ਪੰਜ ਭੂਤਕ ਸਰੀਰ ਮਾਸ ਦਾ ਲੋਥੜਾ ਉਹ ਧੜਕਣਾ ਸ਼ੁਰੂ ਹੋ ਗਿਆ। ਤਾਈਓ ਮਹਾਰਾਜ ਨੇ ਕਿਹਾ ਨਾ ਜਨਮ ਕਿਸੇ ਨੂੰ ਪਤਾ ਹੈ, ਨਾ ਕਿਸੇ ਨੂੰ ਮੌਤ ਦਾ ਵਕਤ ਪਤਾ ਹੈ। ਕਈ ਵਾਰ ਇਹ ਸਵਾਲ ਹੁੰਦਾ ਵੀ ਜਨਮ ਦਾ ਤਾਂ ਪਤਾ ਜੀ ਸਾਰਿਆਂ ਨੂੰ, ਜਨਮ ਤਾਂ ਡਾਕਟਰ ਦੱਸ ਦਿੰਦੇ ਨੇ ਕਿ ਫਲਾਨੀ ਤਰੀਕ ਦੇ ਉੱਤੇ ਜੀ ਫਲਾਨਾ ਦਿਨ ਦਿੱਤਾ, ਫਲਾਨੇ ਦਿਨ ਜਨਮ, ਫਲਾਨੇ ਦਿਨ ਆਪਾਂ ਇਹਨੂੰ ਬੱਚੇ ਦਾ ਜਨਮ ਕਰਾ ਸਕਦੇ। ਉਹ ਸਰੀਰ ਦਾ ਜਨਮ ਹੈ, ਆਤਮਾ ਦਾ ਨਹੀਂ ਹੈ। ਸਰੀਰ ਵਿੱਚ ਆਤਮਾ ਕਦੋਂ ਰੱਬ ਪਾਉਂਦਾ ਇਹ ਸਿਰਫ ਰੱਬ ਨੂੰ ਪਤਾ ਹੈ। ਔਰ ਸਰੀਰ ਵਿੱਚੋਂ ਆਤਮਾ ਰੱਬ ਕਦੋਂ ਕੱਢਦਾ ਇਹ ਵੀ ਰੱਬ ਦੇ ਹੱਥ ਹੈ। ਕਿਸੇ ਬੰਦੇ ਨੂੰ ਭੇਤ ਨਹੀਂ ਕਿ ਸਰੀਰ ਵਿੱਚੋਂ ਆਤਮਾ ਕਦੋਂ ਰੱਬ ਕੱਢਦਾ। ਉਹ ਦੋਏ ਚੀਜ਼ਾਂ ਰੱਬ ਨੇ ਆਪਣੇ ਹੱਥ ਵਿੱਚ ਰੱਖੀਆਂ, ਕਿਸੇ ਦਾ ਉਹਦੇ ਉੱਤੇ ਕੋਈ ਜ਼ੋਰ ਨਹੀਂ। ਇਹਨੂੰ ਮਹਾਰਾਜ ਕਹਿੰਦੇ ਜ਼ੋਰ ਨਾ ਜੀਵਨ ਮਰਨ ਜ਼ੋਰ, ਜ਼ੋਰ ਨਾ ਰਾਜ ਮਾਲ ਮਨ ਸ਼ੋਰ। ਕਹਿੰਦੇ ਭਾਈ ਜਨਮ ਤੇ ਮਰਨ ਉੱਤੇ ਕੋਈ ਕਿਸੇ ਦਾ ਜ਼ੋਰ ਨਹੀਂ ਹੈ, ਭਾਵੇਂ ਕੋਈ ਕਿੰਨਾ ਵੱਡਾ ਤਾਕਤਵਰ ਬੰਦਾ ਹੋਵੇ। ਇਹ ਦੋਏ ਚੀਜ਼ਾਂ ਰੱਬ ਨੇ ਡਾਇਰੈਕਟ ਆਪਣੇ ਹੱਥ ਵਿੱਚ ਰੱਖੀਆਂ ਨੇ, ਕਿਸੇ ਬੰਦੇ ਦੇ ਹੱਥ ਵਿੱਚ ਨਹੀਂ ਹੈ। ਆਤਮਾ ਦਾ ਸਰੀਰ ਵਿੱਚੋਂ ਕੱਢਣਾ ਤੇ ਆਤਮਾ ਦਾ ਸਰੀਰ ਵਿੱਚ ਪਾਉਣਾ, ਦੋਏ ਚੀਜ਼ਾਂ ਰੱਬ ਨੇ ਆਪਣੇ ਹੱਥ 'ਚ ਰੱਖੀਆਂ। ਔਰ ਜੇ ਰੱਬ ਆਤਮਾ ਨਾ ਪਾਵੇ ਤਾਂ ਇਹ ਸਰੀਰ ਜਿਹੜਾ ਹੈ ਸਾਧ ਸੰਗਤ, ਇਹ ਸਰੀਰ ਜਨਮ ਨਹੀਂ ਲੈ ਸਕਦਾ ਬਾਹਰੀ ਤੌਰ ਤੇ। ਮੈਂ ਇੱਕ ਕੇਸ ਹੁਣ ਫੋਰਨ ਕੰਟਰੀ 'ਚ ਵੇਖਿਆ, ਉਹ ਚਾਰ ਮਹੀਨੇ ਦਾ ਸਰੀਰ ਮਾਤਾ ਦੇ ਗਰਭ ਵਿੱਚ ਤਿਆਰ ਹੋ ਗਿਆ। ਡਾਕਟਰਾਂ ਨੇ ਉਹਨਾਂ ਨੂੰ ਕਿਹਾ ਕਿ ਇਹ ਬੱਚਾ ਹੁਣ ਜਨਮ ਨਹੀਂ ਲੈ ਸਕਦਾ, ਇਹਨੂੰ ਏਦਾਂ ਖਤਮ ਕਰੋ। ਕਿਉਂ? ਉਹ ਕਹਿੰਦੇ ਧੜਕਣ ਹੀ ਨਹੀਂ ਚੱਲੀ। ਡਾਕਟਰ ਵਾਰ-ਵਾਰ ਚੈੱਕ ਕਰਕੇ ਜਦੋਂ ਸਕੈਨ ਕਰਦੇ ਵੇਖਦੇ ਕਿ ਇਹਨੇ ਧੜਕਣ ਚੱਲਦੀ ਹੈ। ਜੇ ਇਹ ਧੜਕਣ ਤੇਜ਼ ਹੋ ਜਾਏ, ਮਾਂ ਦੀ ਧੜਕਣ ਦੇ ਨਾਲ ਬੱਚੇ ਦੀ ਧੜਕਣ ਜੁੜ ਜਾਂਦੀ ਹੈ, ਔਰ ਸਾਧ ਸੰਗਤ ਧੜਕਣ ਤੇਜ਼ ਹੋ ਜਾਏ ਇਮੀਡੀਏਟਲੀ ਆਪਰੇਸ਼ਨ ਕਰਨਾ ਪੈਂਦਾ। ਉਹ ਮਾਤਾ ਦੇ ਗਰਭ ਵਿੱਚ ਰੱਬ ਆਤਮਾ ਪਾਉਂਦਾ, ਫਿਰ ਅੰਦਰ ਦਾ ਲੋਥੜਾ ਧੜਕਣਾ ਸ਼ੁਰੂ ਹੁੰਦਾ। ਉਹੀ ਆਤਮਾ ਸਰੀਰ ਵਿੱਚੋਂ ਰੱਬ ਕੱਢ ਲੈਂਦਾ।
ਉਹ ਆਤਮਾ ਜਿਹੜਾ ਉਹ ਕਿਸੇ ਡਾਕਟਰਾਂ ਦੇ ਵੱਸ ਨਹੀਂ ਹੈ। ਸਰੀਰ ਦਾ ਇਲਾਜ ਡਾਕਟਰ ਕਰ ਸਕਦੇ ਨੇ, ਪਰ ਆਤਮਾ ਨੂੰ ਰੋਕਣ ਦਾ ਇਲਾਜ ਡਾਕਟਰਾਂ ਕੋਲ ਨਹੀਂ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ, ਵੈਦ ਕਿੰਨੇ ਵੀ ਇਕੱਠੇ ਹੋ ਜਾਣ, ਡਾਕਟਰ ਕਿੰਨੇ ਵੀ ਪੜ੍ਹੇ ਲਿਖੇ ਹੋਣ, ਡਾਕਟਰ ਸਰੀਰ ਦੇ ਰੋਗ ਦਾ ਇਲਾਜ ਕਰ ਸਕਦੇ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਪਰ ਆਤਮਾ ਦਾ ਇਲਾਜ ਕਿਸੇ ਡਾਕਟਰ ਕੋਲ ਨਹੀਂ ਹੈ ਕਿ ਬੰਦਾ ਮਰਨੋਂ ਅਸੀਂ ਬਚਾ ਲਾਂਗੇ ਜੀ। ਉਹ ਸਰੀਰ ਦੇ ਰੋਗ ਨੂੰ ਸਾਂਭ ਸਕਦੇ। ਇਹਨੂੰ ਮਹਾਰਾਜ ਕਹਿੰਦੇ, ਵੈਦਾਂ ਸੰਦਾਂ ਸੰਗ ਇਕੱਠਾ ਹੋਇਆ। ਪਿੱਛੇ ਜੇ ਖਬਰ ਨੈਟ ਉੱਤੇ ਵੀ ਚੱਲੀ, ਦਿੱਲੀ ਵਿੱਚ ਇੱਕ ਸਭ ਤੋਂ ਮਹਿੰਗਾ ਹਸਪੀਟਲ ਹੈ, ਹਾਰਟ ਦਾ ਸਪੈਸ਼ਲਿਸਟ ਹਸਪੀਟਲ, ਉੱਥੇ ਹਾਰਟ ਦਾ ਇਲਾਜ ਹੁੰਦਾ, ਜਿਵੇਂ ਹੀਰੋ ਹਾਰਟ ਹੈ। ਤਾਂ ਉਹਦੇ ਵਿੱਚ ਇੱਕ ਡਾਕਟਰ ਹੈ, ਉਹ ਹੈ ਵੀ ਹਾਰਟ ਦੀ ਡਾਕਟਰ, ਸਪੈਸ਼ਲ ਹਾਰਟ ਦੀ ਡਾਕਟਰ ਹੈ, ਹਾਰਟ ਦਾ ਹੀ ਹਸਪੀਟਲ ਹੈ। ਔਰ ਉਹ ਡਾਕਟਰ ਲੇਡੀ ਜਿਹੜੀ ਸੀ, ਉਹ ਪੂਰੇ ਵਾਰਡ ਵਿੱਚ ਔਨ ਡਿਊਟੀ, ਪੂਰੇ ਵਾਰਡ ਵਿੱਚ ਪੇਸ਼ੈਂਟ ਚੈੱਕ ਕਰਕੇ ਆਈ। ਜਦੋਂ ਰਿਸੈਪਸ਼ਨ ਤੇ ਆ ਕੇ ਰਜਿਸਟਰ ਤੇ ਕੁਝ ਲਿਖ ਰਹੀ ਸੀ, ਲਿਖਦਿਆਂ ਲਿਖਦਿਆਂ ਉੱਥੇ ਕੈਮਰੇ ਲੱਗੇ ਹੋਏ ਨੇ ਹਸਪੀਟਲ ਦੀ ਰਿਸੈਪਸ਼ਨ ਤੇ, ਰਜਿਸਟਰ ਤੇ ਕੁਝ ਲਿਖਦਿਆਂ ਲਿਖਦਿਆਂ ਉਹ ਲੇਡੀਜ਼ ਡਾਕਟਰ ਨੂੰ ਹਾਰਟ ਦਾ ਅਟੈਕ ਹੋਇਆ ਔਰ ਹਸਪੀਟਲ ਦੇ ਵਿੱਚ ਉਹਦੀ ਡੈਥ ਹੋ ਗਈ। ਸਭ ਹੈਰਾਨ ਹੋ ਗਏ। ਹਾਰਟ ਦਾ ਹੀ ਹਸਪੀਟਲ ਹੈ, ਹਾਰਟ ਦੀ ਖੁਦ ਡਾਕਟਰ ਹੈ ਔਰ ਹਾਰਟ ਦੀ ਖੁਦ ਡਾਕਟਰ ਹਾਰਟ ਦੇ ਅਟੈਕ ਨਾਲ ਉਹਦੀ ਮੌਤ ਹੋ ਗਈ। ਇਹਦਾ ਮਤਲਬ ਇਹ ਸੰਸਾਰੀ ਤੌਰ ਤੇ ਆਤਮਾ ਜਦੋਂ ਸਰੀਰ ਵਿੱਚੋਂ ਨਿਕਲਦੀ ਹੈ, ਉਹਦਾ ਇਲਾਜ ਕਿਸੇ ਡਾਕਟਰ ਕੋਲ ਨਹੀਂ। ਜੇ ਡਾਕਟਰਾਂ ਕੋਲ ਇਲਾਜ ਹੋਵੇ ਤਾਂ ਡਾਕਟਰ ਕਦੇ ਵੀ ਨਾ ਮਰੇ। ਡਾਕਟਰਾਂ ਕੋਲ ਇਲਾਜ ਹੈ ਭਾਈ, ਪਰ ਸਰੀਰ ਦੇ ਰੋਗ ਦਾ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ, ਇਸ ਲਈ ਆਤਮਾ ਸਿੱਧੀ ਪਰਮਾਤਮਾ ਦੇ ਹੱਥ ਵਿੱਚ ਹੈ, ਉਹ ਕਿਸੇ ਬੰਦੇ ਦੇ ਹੁਕਮ ਵਿੱਚ ਨਹੀਂ। ਵੈਦਾਂ ਸੰਦਾਂ ਸੰਗ ਇਕੱਠਾ ਹੋਇਆ, ਔਖਦ ਆਏ ਰਾਸ ਵਿੱਚ ਆਪ ਖਲੋਇਆ। ਦਵਾਈ ਉਦੋਂ ਕੰਮ ਕਰਦੀ ਜਦੋਂ ਰੱਬ ਵਿੱਚ ਆ ਕੇ ਖੜਾ ਹੋਇਆ। ਜਿੰਨੀ ਦੇਰ ਰੱਬ ਦੀ ਹਾਜ਼ਰੀ ਹੈ, ਦਵਾਈ ਨੇ ਕੰਮ ਕਰੀ ਜਾਣੀ। ਜਦੋਂ ਰੱਬ ਦੀ ਹਾਜ਼ਰੀ ਭਾਵ ਉਹਦਾ ਹੁਕਮ ਨਹੀਂ ਹੈ, ਉਦੋਂ ਦਵਾਈ ਕੰਮ ਕਰਨਾ ਬੰਦ ਕਰ ਦਿੰਦੀ ਹੈ। ਇਸ ਹੁਕਮ ਨੂੰ ਬੁੱਝਣਾ ਪੈਂਦਾ ਹੈ। ਉਸੇ ਹੁਕਮ ਦੀ ਵਿਚਾਰ ਕਰਨ ਵਾਸਤੇ ਅੱਜ ਆਪਾਂ ਬੈਠੇ। ਔਰ ਇਹ ਸੱਚਾਈ ਹੈ, ਜਦੋਂ ਬੰਦਾ ਇਹ ਸਮਝ ਲੈਂਦਾ ਕਿ ਰੱਬ ਦਾ ਹੁਕਮ ਹੈ, ਉਦੋਂ ਹੀ ਮਨ ਸ਼ਾਂਤ ਹੁੰਦਾ ਹੈ। ਜੇ ਬੰਦਾ ਕਹੇ ਨਾ ਬੰਦੇ ਨੇ ਬੰਦੇ ਨੂੰ ਕੁਝ ਕਰ ਦਿੱਤਾ, ਬੰਦੇ ਦੀ ਵਜ੍ਹਾ ਨਾਲ ਕੁਝ ਹੋ ਗਿਆ, ਫਿਰ ਤਾਂ ਸਾਧ ਸੰਗਤ ਇਹ ਯਾਦ ਰੱਖਿਓ, ਬੰਦਾ ਕਦੇ ਅੰਦਰੋਂ ਸ਼ਾਂਤ ਨਹੀਂ ਹੋ ਸਕਦਾ। ਅੰਦਰ ਦਾ ਆਤਮਾ ਉਦੋਂ ਸ਼ਾਂਤ ਹੁੰਦਾ ਜਦੋਂ ਪਰਮਾਤਮਾ ਦੇ ਹੁਕਮ ਨੂੰ ਮੰਨ ਲੈਂਦਾ। ਹਾਂ ਵੀ ਹੁਕਮ ਹੈ, ਉਹਦੇ ਹੁਕਮ ਤੋਂ ਬਾਹਰ ਕੋਈ ਨਹੀਂ। ਜਦੋਂ ਅਫਸੋਸ ਕਰਨ ਬੈਠੋਗੇ, ਗੱਲ ਆ ਕੇ ਹੁਕਮ ਤੇ ਮੁੱਕੇਗੀ।